90,000 ਦੀ ਗਿਰਾਵਟ ਆਈ ਹੈ ਜੀ ਕੱਲ੍ਹ ਚਾਂਦੀ ਦੇ ਵਿੱਚ, ਅਤੇ ਸੋਨੇ ਦੇ ਵਿੱਚ 35,000 ਰੁਪਏ ਦੀ ਗਿਰਾਵਟ ਆਈ ਹੈ।
ਗਾਹਕੀ 'ਤੇ ਬਹੁਤ ਜ਼ਿਆਦਾ ਅਸਰ ਆ। ਇਸ ਟਾਈਮ ਤਕਰੀਬਨ 90% ਗਾਹਕ ਬਾਜ਼ਾਰ 'ਚੋਂ ਅਲੋਪ ਹੋ ਚੁੱਕੇ ਆ ਅਤੇ ਸਿਰਫ ਬਾਹਰ ਵਿਕਰੀਆਂ ਸੀ। ਹੁਣ ਕੱਲ੍ਹ ਕਰੈਸ਼ ਆ ਗਿਆ ਅਮੈਰੀਕਾ ਕਾਰਨ, ਉੱਥੇ ਸ਼ਟਡਾਊਨ ਲੱਗ ਗਿਆ। ਸ਼ਟਡਾਊਨ ਦੇ ਕਾਰਨ 1,07,000 ਦਾ ਰਾਤ 10 ਵਜੇ ਤੱਕ ਕਰੈਸ਼ ਸੀ। ਤਕਰੀਬਨ ਅਸੀਂ ਔਡਰ ਨਹੀਂ ਪਕੜ ਰਹੇ ਜੀ, ਔਡਰ ਸਿਰਫ ਸੇਮ ਡੇ ਦਾ ਲੈ ਰਹੇ ਹਾਂ ਜਾਂ ਕਸਟਮਰ ਤੋਂ 90% ਪੇਮੈਂਟ ਐਡਵਾਂਸ, ਫਿਰ ਉਹਨਾਂ ਦਾ 1 ਮੰਥ ਦਾ ਔਡਰ। ਨਹੀਂ, ਔਡਰ ਬਿਲਕੁਲ ਬੰਦ ਹੋ ਚੁੱਕੇ ਨੇ।
ਪੂਰੇ ਵਰਲਡ ਦੇ ਵਿੱਚ ਸੋਨੇ ਤੇ ਚਾਂਦੀ ਦੇ ਉਛਾਲ ਨੇ ਲੋਕਾਂ ਦੇ ਵਿੱਚ ਇੱਕ ਚਿੰਤਾ ਪ੍ਰਗਟਾਈ ਹੋਈ ਆ, ਕਿਉਂਕਿ ਵਿਆਹਾਂ ਦਾ ਜਿਹੜਾ ਸੀਜ਼ਨ ਹੈ ਉਹ ਚੱਲ ਰਿਹਾ ਹੈ। ਚਾਂਦੀ ਤੇ ਸੋਨੇ ਦਾ ਆਮ ਜਿਹੜੇ ਵਿਆਹਾਂ ਦੇ ਵਿੱਚ ਵਰਤੋਂ ਹੁੰਦੀ ਆ, ਆਪਣੀਆਂ ਧੀਆਂ ਨੂੰ ਜਿਹੜੇ ਲੋਕ ਨੇ ਉਹ ਵਿਆਹਾਂ ਦੇ ਵਿੱਚ ਸੋਨਾ ਜਾਂ ਚਾਂਦੀ ਦੇ ਜਿਹੜੇ ਗਹਿਣੇ ਨੇ ਦਿੰਦੇ ਨੇ। ਪਰ ਜਦੋਂ ਗੱਲ ਕੀਤੀ ਜਾਵੇ, ਤਕਰੀਬਨ ਡੇਢ ਮਹੀਨੇ ਤੋਂ ਲਗਾਤਾਰ ਸੋਨੇ ਤੇ ਚਾਂਦੀ ਦੇ ਵਿੱਚ ਵੱਡਾ ਉਛਾਲ ਆਇਆ ਸੀ, ਪਰ ਕੱਲ੍ਹ ਜਿਹੜਾ 1 ਲੱਖ ਰੁਪਏ ਦੇ ਕਰੀਬ ਜਿਹੜੀ ਚਾਂਦੀ ਦਾ ਰੇਟ ਇੱਕਦਮ ਘਟਣ ਦੇ ਨਾਲ ਕਿਤੇ ਨਾ ਕਿਤੇ ਜਿਹੜੇ ਇਨਵੈਸਟਰ ਨੇ, ਜਿਹੜੇ ਪੈਸਾ ਲਾਉਂਦੇ ਸੀ ਸੋਨੇ ਤੇ ਚਾਂਦੀ ਤੇ, ਉਹਨਾਂ ਦੇ ਵਿੱਚ ਵੀ ਜਿਹੜੀ ਚਿੰਤਾ ਪਈ ਆ। ਅੱਜ ਅਸੀਂ ਇੱਕ ਸੁਨਿਆਰੇ ਦੀ ਦੁਕਾਨ ਤੇ ਖੜ੍ਹੇ ਹਾਂ, ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾਵਾਂਗੇ ਤੇ ਉਹਨਾਂ ਨਾਲ ਗੱਲ ਵੀ ਕਰਾਂਗੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਬਿਕਰਮਜੀਤ ਸਿੰਘ ਆਸਟਾ ਜੀ।
ਵਿਕਰਮ, ਜੇ ਆਪਾਂ ਗੱਲ ਕੀਤੀ ਹੈ, ਸੋਨੇ ਤੇ ਚਾਂਦੀ ਦੇ ਵਿੱਚ ਕਾਫੀ ਉਤਰਾਅ ਚੜ੍ਹਾਅ ਚੱਲਦਾ ਰਿਹਾ, ਤਕਰੀਬਨ ਡੇਢ ਦੋ ਮਹੀਨਿਆਂ ਤੋਂ ਲਗਾਤਾਰ ਚੱਲ ਰਿਹਾ। ਲੋਕਾਂ ਨੇ ਚਾਂਦੀ ਬਹੁਤ ਖਰੀਦੀ ਹੈ, ਸੋਨਾ ਵੀ ਖਰੀਦਿਆ, ਪਰ ਹੁਣ ਕਿੱਦਾਂ ਦੀ ਪੋਜੀਸ਼ਨ ਚੱਲ ਰਹੀ ਹੈ?
ਕੱਲ੍ਹ ਇੱਕੋ ਦਮ ਜੀ ਰੇਟ ਬਹੁਤ ਜ਼ਿਆਦਾ ਡਾਊਨ ਆਇਆ gold ਅਤੇ silver ਦੇ ਵਿੱਚ। 90,000 ਦੀ ਗਿਰਾਵਟ ਆਈ ਹੈ ਜੀ ਕੱਲ੍ਹ ਚਾਂਦੀ ਦੇ ਵਿੱਚ, ਅਤੇ ਸੋਨੇ ਦੇ ਵਿੱਚ 35,000 ਰੁਪਏ ਦੀ ਗਿਰਾਵਟ ਆਈ ਹੈ। ਜਵੈਲਰ ਵੀ ਇਸ ਗੱਲ ਤੋਂ ਜ਼ਿਆਦਾ ਚਿੰਤਤ ਨੇ ਵੀ ਰੇਟ ਇੰਨੇ ਘੱਟ ਵੱਧ ਹੋ ਰਹੇ ਨੇ, ਅਤੇ ਅਸੀਂ ਵੀ ਚਿੰਤਤ ਹਾਂ। ਸਾਡੇ ਲਈ ਪੁਰਾਣੇ ਔਡਰ ਨੇ, ਉਹਨਾਂ ਨੂੰ ਇੱਕ ਭੁਗਤਾ ਰਹੇ ਹਾਂ, ਨਵੇਂ ਔਡਰ ਅਸੀਂ ਫੜ ਨਹੀਂ ਰਹੇ।
ਕੀ ਕੀ ਕਾਰਨ ਹੈ? ਕਿਉਂਕਿ ਦੇਖੋ, ਚਾਂਦੀ ਤੇ ਜਿਹੜਾ ਸੋਨਾ, ਮਤਲਬ ਕਿ ਆਪਣੇ ਪਿੰਡਾਂ ਦੇ ਵਿੱਚ ਜੇ ਗੱਲ ਕੀਤੀ ਜੇ, ਪਿੰਡਾਂ ਦੇ ਵਿੱਚ ਜ਼ਿਮੀਂਦਾਰ ਵਿਆਹ ਕਰਦਾ, ਸ਼ਹਿਰਾਂ ਦੇ ਵਿੱਚ ਵੀ ਆਮ ਵਰਤੋਂ ਆਉਂਦੀ ਸੀ। ਹੁਣ ਆਮ ਬੰਦੇ ਦੀ ਪਹੁੰਚ ਦੇ ਵਿੱਚ ਹੈਗਾ ਇਹ ਸਭ ਕੁਝ?
ਆਮ ਬੰਦੇ ਦੀ ਪਹੁੰਚ ਤੋਂ ਬਹੁਤ ਦੂਰ ਹੋ ਚੁੱਕਿਆ ਜੀ ਸੋਨਾ। ਅਮਰੀਕਾ ਦੇ ਕਾਰਨ ਟਰੰਪ ਅਤੇ ਆਪਣਾ ਚਾਈਨਾ ਦਾ, ਇਹਨਾਂ ਦਾ ਵਿਵਾਦ ਚੱਲ ਰਿਹਾ। ਇਹ ਆਪਸ ਦੇ ਵਿੱਚ ਦੇਸ਼ ਉਹ ਚੱਲ ਰਹੇ ਨੇ। ਇਹਨਾਂ ਦਾ ਕਾਰਨ ਇਹੀ ਹੈ ਜੀ ਵੀ ਚਾਂਦੀ ਦਾ ਜ਼ਿਆਦਾ ਉਤਰਾਅ ਚੜ੍ਹਾਅ ਅਮਰੀਕਾ ਕਰਕੇ ਹੀ ਹੋ ਰਿਹਾ ਹੈ।
ਬਿਲਕੁਲ ਜੀ, ਚਾਂਦੀ ਦਾ ਜਿਹੜਾ ਉਤਰਾਅ ਚੜ੍ਹਾਅ, ਚਾਈਨਾ ਤੇ ਕੀ ਕਹਿ ਸਕਦੇ ਆ ਕਿ ਅਮਰੀਕਾ ਦਾ ਜਿਹੜਾ ਆਪਸੀ ਵਿਵਾਦ ਚੱਲ ਰਿਹਾ, ਉਹਦੇ ਨਾਲ ਜਿਹੜੇ ਆਮ ਲੋਕ ਨੇ ਕਿਤੇ ਨਾ ਕਿਤੇ ਇਸ ਚੀਜ਼ ਦਾ ਸਫਰ ਕਰ ਰਹੇ ਨੇ। ਅਸੀਂ ਬਾਈ ਜੀ ਇੱਕ ਹੋਰ ਬੈਠੇ, ਉਹਨਾਂ ਨਾਲ ਵੀ ਗੱਲ ਕਰ ਰਹੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਸਿੰਘ ਆਸਟਾ ਜੀ।
ਸੁਖਵਿੰਦਰ, ਜੇ ਲਗਾਤਾਰ ਤੁਸੀਂ ਦੁਕਾਨਦਾਰੀ ਕਰ ਰਹੇ ਹੋ, ਸੁਨਿਆਰੇ ਦਾ ਕੰਮ ਕਰ ਰਹੇ ਹੋ, ਕਿੰਨੇ ਗਾਹਕੀ ਤੇ ਕਿੰਨਾ ਕੁ ਅਸਰ ਪਿਆ ਇਸ ਚੀਜ਼ ਦਾ?
ਗਾਹਕੀ 'ਤੇ ਬਹੁਤ ਜ਼ਿਆਦਾ ਅਸਰ ਆ। ਇਸ ਟਾਈਮ ਤਕਰੀਬਨ 90% ਗਾਹਕ ਬਾਜ਼ਾਰ 'ਚੋਂ ਅਲੋਪ ਹੋ ਚੁੱਕੇ ਆ ਅਤੇ ਸਿਰਫ ਬਾਹਰ ਵਿਕਰੀਆਂ ਸੀ। ਹੁਣ ਕੱਲ੍ਹ ਕਰੈਸ਼ ਆ ਗਿਆ ਅਮੈਰੀਕਾ ਕਾਰਨ, ਉੱਥੇ ਸ਼ਟਡਾਊਨ ਲੱਗ ਗਿਆ। ਸ਼ਟਡਾਊਨ ਦੇ ਕਾਰਨ 1,07,000 ਦਾ ਰਾਤ 10 ਵਜੇ ਤੱਕ ਕਰੈਸ਼ ਸੀ।
ਅਤੇ ਬਹੁਤ ਚਿੰਤਾ ਦੀ ਗੱਲ ਆ ਜੀ। ਹੁਣ ਦੇਖੋ, ਜਿਹੜੇ ਲੋਕਾਂ ਨੇ ਮਹਿੰਗੀ ਚਾਂਦੀ ਲੈ ਰੱਖੀ ਆ, ਉਹ ਬਹੁਤ ਚਿੰਤਿਤ ਨੇ।
ਤੇ ਆਪਾਂ ਜਿਵੇਂ ਗੱਲ ਕਰਦੇ ਹਾਂ, ਤੁਹਾਡੇ ਕੋਲੇ ਆਰਡਰ ਜਿਹੜੇ ਪਿੰਡਾਂ ਚੋਂ ਆਉਂਦੇ ਨੇ, ਕੋਈ ਗਾਹਕ ਆਉਂਦੇ ਆ, ਉਹ ਪਹਿਲਾਂ 2-2 3-3 ਮਹੀਨੇ ਸ਼ਾਦੀਆਂ ਤੋਂ ਪਹਿਲਾਂ ਜਿਹੜੇ ਆਰਡਰ ਦੇ ਨੇ, ਉਹਨਾਂ 'ਤੇ ਕੀ ਅਸਰ ਪੈਣ ਵਾਲਾ, ਤੁਹਾਡੇ 'ਤੇ ਕੀ ਅਸਰ ਪੈਣਾ ਉਸ ਚੀਜ਼ ਦਾ?
ਅਤੇ ਹੁਣ ਤਕਰੀਬਨ ਅਸੀਂ ਔਡਰ ਨਹੀਂ ਪਕੜ ਰਹੇ ਜੀ। ਔਡਰ ਸਿਰਫ ਸੇਮ ਡੇ ਦਾ ਲੈ ਰਹੇ ਹਾਂ ਜਾਂ ਕਸਟਮਰ ਤੋਂ 90% ਪੇਮੈਂਟ ਐਡਵਾਂਸ, ਫਿਰ ਉਹਨਾਂ ਦਾ 1 ਮੰਥ ਦਾ ਔਡਰ। ਨਹੀਂ, ਔਡਰ ਬਿਲਕੁਲ ਬੰਦ ਹੋ ਚੁੱਕੇ ਨੇ।
ਅੱਛਾ, ਮਾਰਕੀਟ ਦੇ ਵਿੱਚ ਜੇ ਆਪਾਂ ਮਾਰਕੀਟ ਦੀ ਗੱਲ ਕਰਦੇ ਹਾਂ, ਕਿਉਂਕਿ ਜਿਵੇਂ ਲੁਧਿਆਣੇ ਤੋਂ ਇੱਕ ਖਬਰ ਵੀ ਨਸ਼ਰ ਹੋਈ ਸੀ ਕਿ ਜਿਹੜਾ ਸੋਨੇ ਦੀ ਚਾਂਦੀ ਦੀ ਬਲੈਕ, ਕਿਉਂਕਿ ਮਾਰਕੀਟ ਦੇ ਵਿੱਚੋਂ ਕਿਤੇ ਨਾ ਕਿਤੇ ਸਪਲਾਈ ਹੋਣਾ ਰੁਕਿਆ ਹੋਇਆ, ਉਹਦੇ ਕਾਰਨ ਵੀ ਥੋੜ੍ਹਾ ਅਸਰ ਪਿਆ ਹੋਇਆ।
ਹਾਂਜੀ ਹਾਂ, ਬਿਲਕੁਲ। ਇਹ ਸਿਰਫ ਚਾਈਨਾ ਕਰਕੇ, ਚਾਈਨਾ ਨੇ ਐਕਸਪੋਰਟ 'ਤੇ ਬੈਨ ਕਰ ਰੱਖਿਆ ਹੈ। ਉਹਨਾਂ ਨੇ ਕੁਝ ਹੀ ਬੰਦਿਆਂ ਨੂੰ ਐਕਸਪੋਰਟ ਲਾਇਸੈਂਸ ਦਿੱਤੇ ਨੇ, ਜੋ ਕਿ ਸਾਲ ਦੇ ਵਿੱਚ 80 ਟਨ ਚਾਂਦੀ ਨੂੰ ਖਰੀਦਿਆ ਕਰਨਗੇ ਅਤੇ ਉਹੀ ਐਕਸਪੋਰਟ ਕਰਨਗੇ। ਇਸ ਕਰਕੇ ਚਾਈਨਾ 'ਚ ਇੰਪੋਰਟ ਜ਼ਿਆਦਾ ਹੋ ਰਹੀ ਆ। ਇਸ ਕਰਕੇ ਚਾਂਦੀ ਦੀ ਸਪਲਾਈ ਲਾਈਨ ਆ ਜਿਹੜੀ, ਡਿਮਾਂਡ ਜ਼ਿਆਦਾ, ਸਪਲਾਈ ਘੱਟ ਆ, ਇਸ ਕਰਕੇ ਮਹਿੰਗਾਈ।
ਬਿਲਕੁਲ ਜੀ, ਇਹ ਤਸਵੀਰਾਂ ਜਿਹੜੀਆਂ ਅਸੀਂ ਦੁਕਾਨ ਦੀਆਂ ਦਿਖਾ ਰਹੇ ਹਾਂ, ਇਹ ਭਵਾਨੀਗੜ੍ਹ ਦੀ ਕਹਿ ਸਕਦੇ ਹਾਂ, sangrur ਦੀ ਕਹਿ ਸਕਦੇ ਹਾਂ, ਬੜੀ ਮਸ਼ਹੂਰ ਦੁਕਾਨ ਹੈਗੀ ਹੈ, ਜਿੱਥੇ ਇਸ ਦੁਕਾਨ ਦੇ ਵਿੱਚ ਟਾਈਮ ਲੈਣਾ ਪੈਂਦਾ ਕਿਉਂਕਿ ਇੱਥੇ ਜਗ੍ਹਾ ਨਹੀਂ ਹੁੰਦੀ, ਕਸਟਮਰ ਵੇਟ ਕਰਦਾ। ਪਰ ਅੱਜ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਰਿਹਾ ਕਿ ਸਿਰਫ ਇੱਕ ਦੋ ਕਸਟਮਰ ਹੈ ਜਿਹੜੇ ਉਹ ਬੈਠੇ ਹੋਏ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਾਈ ਜੀ ਜਗਤਾਰ ਸਿੰਘ ਆ।
ਜਗਤਾਰ, ਤੁਸੀਂ ਕੀ ਖਰੀਦਣ ਆਏ ਸੀ ਇੱਥੇ?
ਮੈਂ gold ਕਈ ਦਿਨਾਂ ਤੋਂ ਖਰੀਦ ਰਿਹਾ ਸੀ। ਲਗਾਤਾਰ ਜਿਸ ਤਰ੍ਹਾਂ gold ਦੀਆਂ ਕੀਮਤਾਂ ਵੱਧ ਰਹੀਆਂ ਨੇ, ਉਸ ਨੂੰ ਦੇਖਦੇ ਹੋਏ ਅਸੀਂ ਫਿਰ ਵੀ ਪਿੱਛੇ ਹਟ ਰਹੇ ਹਾਂ, ਕਿਉਂਕਿ ਇੱਕ ਆਮ ਬੰਦੇ ਦੀ ਪਹੁੰਚ ਤੋਂ ਜਿਹੜਾ gold ਅਤੇ ਚਾਂਦੀ ਬਹੁਤ ਦੂਰ ਹੋ ਰਿਹਾ, ਕਿਉਂਕਿ ਜਿਨ੍ਹਾਂ ਨੇ ਆਪਣੀਆਂ ਬੇਟੀਆਂ ਦੀ ਸ਼ਾਦੀ ਕਰਨੀ ਆ ਜਾਂ ਦੇਣਾ। Gold ਸਿਰਫ ਇੱਕ ਸ਼ਾਦੀ ਦੇ ਤੌਰ 'ਤੇ ਨਹੀਂ ਹੁੰਦਾ, gold ਇੱਕ ਇਹ ਹੁੰਦਾ ਸੇਵਿੰਗ ਵੀ ਹੁੰਦੀ ਆ, ਅਸੀਂ ਆਪਣੇ ਬੱਚੇ ਨੂੰ ਦਿੰਦੇ ਹਾਂ ਸੇਵਿੰਗ ਦੇ ਤੌਰ 'ਤੇ। ਜਿਸ ਤਰ੍ਹਾਂ ਪ੍ਰਾਈਜ਼ ਦਾ ਸੁਰੇਜ਼ ਹੋ ਰਿਹਾ, ਉਹ ਲਗਾਤਾਰ ਸਾਨੂੰ ਵੀ, ਸਾਡੇ ਵਰਗੇ ਜੋ ਆਮ ਮੀਡੀਅਮ ਬੰਦੇ ਨੇ, ਉਹਨਾਂ ਨੂੰ ਵੀ ਸਾਨੂੰ ਇਹ ਇੱਕ ਚਿੰਤਾ ਦਾ ਵਿਸ਼ਾ ਹੋ ਰਿਹਾ ਜੀ।
ਬਿਲਕੁਲ ਜੀ, gold ਤੇ ਜਿਹੜੀ ਸੋਨਾ ਤੇ ਚਾਂਦੀ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਚੁੱਕੇ ਹੈ। ਇਸ ਨੂੰ ਲੈ ਕੇ ਦੁਕਾਨਦਾਰ ਜਿਹੜੇ ਸੁਨਿਆਰਿਆਂ ਦੀ ਦੁਕਾਨ ਕਰਦੇ ਨੇ, ਜਿੱਥੋਂ ਗਹਿਣਾ ਜਿਹੜੇ ਲੋਕ ਖਰੀਦਦੇ ਨੇ, ਉਹ ਵੀ ਕਿਤੇ ਨਾ ਕਿਤੇ ਇਸ ਚੀਜ਼ ਨੂੰ ਮਹਿਸੂਸ ਕਰ ਰਹੇ ਨੇ, ਕਿਉਂਕਿ ਉਹਨਾਂ ਦੇ ਆਰਡਰ 2-2 3-3 ਮਹੀਨੇ ਪਹਿਲਾਂ ਜਦੋਂ ਵਿਆਹ ਦੀ ਡੇਟ ਰੱਖੀ ਜਾਂਦੀ ਆ ਤਾਂ ਲੋਕ ਇਹਨਾਂ ਨੂੰ ਸਾਈ ਦੇ ਕੇ ਜਾਂਦੇ ਆ, ਪਰ ਉਸ ਆਰਡਰ ਨੂੰ ਭੁਗਤਾਉਣ ਦੇ ਲਈ ਹੁਣ ਕਿਤੇ ਨਾ ਕਿਤੇ ਮਾਰ ਹੈ ਜਿਹੜੀ ਉਹ ਇਹਨਾਂ ਤੇ ਵੀ ਪੈਂਦੀ ਨਜ਼ਰ ਆ ਰਹੀ ਆ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਨਾਲ। ਕੈਮਰਾਮੈਨ ਦੀਪ ਗਰਗ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC news, Sangrur.